ਫਿਲੀਪੀਨਸ ਦੀਆਂ ਕੁਝ ਤਾਜ਼ਾ ਖਬਰਾਂ। ਸ਼ਕਤੀਸ਼ਾਲੀ ਭੁਚਾਲ। ਦੇਸ਼ ਦੇ ਮੱਧ ਖੇਤਰ, ਖਾਸ ਕਰਕੇ ਸੈਬੂ ਸੈਬੂ ਵਿੱਚ ਛੇ ਪੁਆਇੰਟ ਛੇ ਪੁਆਇੰਟ ਨੌਂ ਤੀਬਰਤਾ ਦਾ ਇੱਕ ਸ਼ਕਤੀਸ਼ਾਲੀ ਸਮੁੰਦਰੀ ਭੁਚਾਲ ਆਇਆ ਹੈ, ਜਿਸ ਨਾਲ ਕਈ ਘਰਾਂ ਅਤੇ ਇਮਾਰਤਾਂ ਨੂੰ ਨੁਕਸਾਨ ਪਹੁੰਚਿਆ ਅਤੇ ਦਰਜਨ ਲੋਕਾਂ ਦੀ ਮੌਤ ਹੋ ਚੁੱਕੀ ਹੈ। ਬਚਾਅ ਅਤੇ ਰਾਹਤ ਕਾਰਜ ਜਾਰੀ ਹਨ। ਤੂਫਾਨ ਦੇ ਪ੍ਰਭਾਵ ਤੂਫਾਨ ਦੇ ਪ੍ਰਭਾਵ। ਇਸ ਭੁਚਾਲ ਤੋਂ ਕੁਝ ਦਿਨ ਪਹਿਲਾਂ ਇੱਕ ਟ੍ਰੋਪੀਕਲ ਸਟਾਰਮ ਉਸ਼ ਉਸ਼ਣਕਟੀਬੰਧੀ ਉਸ਼ਕਣ ਉਸ਼ਣ ਉਸ਼ਣਕਟੀਬੰਧੀ ਉਸ਼ਣ ਤੂਫਾਨ ਦੇ ਪ੍ਰਭਾਵ। ਇਸ ਭੁਚਾਲ ਤੋਂ ਕੁਝ ਦਿਨ ਪਹਿਲਾਂ ਇੱਕ ਉਸ਼ਣਕਟੀਬੰਧੀ ਤੂਫਾਨ, ਮਤਲਬ ਟ੍ਰੋਪੀਕਲ ਸਟਾਰਮ ਨੇ ਵੀ ਮੱਧ ਫਿਲੀਪੀਨਜ਼ ਨੂੰ ਪ੍ਰਭਾਵਿਤ ਕੀਤਾ ਸੀ, ਜਿਸ ਕਾਰਨ ਹੜ੍ਹ ਅਤੇ ਜ਼ਮੀਨ ਖਿਸਕਣ ਦੀਆਂ ਘਟਾ ਘਟਨਾਵਾਂ ਹੋਈਆਂ ਸਨ। ਭ੍ਰਿਸ਼ਟਾਚਾਰ ਵਿਰੋਧੀ ਪ੍ਰਦਰਸ਼ਨ। ਪਿਛਲੇ ਕੁਝ ਸਮੇਂ ਤੋਂ ਸਰਕਾਰ ਦੇ ਫਲੱਡ ਕੰਟਰੋਲ ਪ੍ਰੋਜੈਕਟਾਂ ਵਿੱਚ ਕਥਿਤ ਕਥਿਤ ਭ੍ਰਿਸ਼ਟਾਚਾਰ ਨੂੰ ਲੈ ਕੇ ਵੱਡੇ ਪੱਧਰ 'ਤੇ ਵਿਰੋਧ ਪ੍ਰਦਰਸ਼ਨ ਹੋ ਰਹੇ ਹਨ।